ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਤੇ ਆਪ ਜੀ ਨੂੰ ਬੇਨਤੀ ਕਰਨੀ ਸੀ ਕਿ ਪਹਿਲੀ ਤਰੀਕ ਨੂੰ ਆਪਣੇ ਪੰਜਾਬ 'ਚ ਚੋਣਾਂ ਆ ਰਹੀਆਂ ਔਰ ਜਿੰਨੇ ਵੀ ਪੰਥਕ ਆਪਣੇ ਚਿਹਰੇ ਨੇ ਪੰਜਾਬ 'ਚ ਜਾਂ ਪੰਜਾਬ ਦੀ ਗੱਲ ਕਰਨ ਵਾਲੇ, ਜਿਵੇਂ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਸੰਧੜਾ, ਬਠਿੰਡਾ ਤੋਂ ਲੱਖਾ ਸਿਧਾਣਾ, ਸੰਗਰੂਰ ਤੋਂ ਮਾਨ ਸਾਹਿਬ, ਤੇ ਸਭ ਦੀ ਆਪਾਂ ਹਮਾਇਤ ਕਰੀਏ ਤਾਂ ਕਿ ਇਹਨਾਂ ਨੂੰ ਇਸ ਵਾਰੀ ਆਪਾਂ ਪਾਰਲੀਮੈਂਟ ਪਹੁੰਚਾਈਏ, ਤਾਂ ਕਿ ਸਾਡੇ ਘੱਟੋ ਘੱਟ ਤਿੰਨ ਚਾਰ ਪੰਜ ਐਮਪੀ ਹੋਣ।
ਫਰੀਦਕੋਟ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਮਲੋਆ ਚੋਣ ਮੈਦਾਨ 'ਚ ਨੇ। ਭਾਈ ਸਰਬਜੀਤ ਸਿੰਘ ਮਲੋਆ ਵੱਲੋਂ ਬੀਤੇ ਦਿਨਾਂ ਵਿੱਚ ਚੋਣ ਮਾਹੌਲ ਨੂੰ ਪੂਰੀ ਤਰ੍ਹਾਂ ਭਖਾ ਦਿੱਤਾ ਗਿਆ ਹੈ, ਜਿਸ ਕਾਰਨ ਹੁਣ ਮੁਕਾਬਲਾ ਚੌਤਰਫਾ ਨਜ਼ਰ ਆਉਣ ਲੱਗਿਆ ਹੈ। ਸਰਬਜੀਤ ਸਿੰਘ ਮਲੋਆ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੇ ਪੁੱਤਰ ਨੇ। ਇੱਕ ਪਾਸੇ ਜਿੱਥੇ ਸਰਬਜੀਤ ਸਿੰਘ ਮਲੋਆ ਨੂੰ ਵੱਡੀ ਗਿਣਤੀ ਵਿੱਚ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਉੱਥੇ ਹੀ ਸਰਬਜੀਤ ਸਿੰਘ ਦੇ ਛੋਟੇ ਭਰਾ ਨੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਪਹਿਲਾਂ ਤੁਹਾਨੂੰ ਸਰਬਜੀਤ ਸਿੰਘ ਮਲੋਆ ਦੇ ਛੋਟੇ ਭਰਾ ਜਸਵਿੰਦਰ ਸਿੰਘ ਦਾ ਪੂਰਾ ਬਿਆਨ ਸੁਣਾਉਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਪੂਰਾ ਮਾਮਲਾ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਸੰਗਤ ਦੇ ਫੇਰ ਸਨਮੁਖ ਹੋਣ ਲੱਗਿਆ ਤੇ ਆਪ ਜੀ ਨੂੰ ਬੇਨਤੀ ਕਰਨੀ ਸੀ ਕਿ ਪਹਿਲੀ ਤਰੀਕ ਨੂੰ ਆਪਣੇ ਪੰਜਾਬ 'ਚ ਚੋਣਾਂ ਆ ਰਹੀਆਂ ਤੇ ਬਹੁਤ ਸਾਲਾਂ ਬਾਅਦ, ਲਗਭਗ ਉਣਾਨਵੇਂ ਤੋਂ ਬਾਅਦ, ਉਨਾਨਵੇਂ ਤੋਂ ਬਾਅਦ ਇਹ ਮਾਹੌਲ ਲੱਗ ਰਿਹਾ ਹੈ ਕਿ ਸਾਡੀ ਪੰਥਕ ਲੀਡਰਸ਼ਿਪ ਫੇਰ ਸੁਰਜੀਤ ਹੋ ਜੂਗੀ ਤੇ ਇਸ ਵਾਰੀ ਬਹੁਤ ਵਧੀਆ ਮੌਕਾ ਹੈ ਆਪਣੀ ਪੰਥਕ ਪੰਥਕ ਲੀਡਰਸ਼ਿਪ ਨੂੰ ਮਜ਼ਬੂਤ ਕਰਨ ਦਾ, ਜੋ ਦਿੱਲੀ 'ਚ ਜਾ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਣ। ਤੇ ਹੁਣ ਇਸ ਵਾਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ, ਉਹਨਾਂ ਨੂੰ ਅਲਾਟ ਹੋ ਗਿਆ ਤੇ ਉਹਨਾਂ ਦਾ ਜ਼ਰੂਰ ਸਮਰਥਨ ਕੀਤਾ ਜਾਵੇ। ਤੇ ਹੋਰ ਜਿੰਨੇ ਵੀ ਪੰਥਕ ਆਪਣੇ ਚਿਹਰੇ ਨੇ ਪੰਜਾਬ 'ਚ ਜਾਂ ਪੰਜਾਬ ਦੀ ਗੱਲ ਕਰਨ ਵਾਲੇ, ਜਿਵੇਂ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਸੰਧੜਾ, ਬਠਿੰਡਾ ਤੋਂ ਲੱਖਾ ਸਿਧਾਣਾ, ਸੰਗਰੂਰ ਤੋਂ ਮਾਨ ਸਾਹਿਬ, ਤੇ ਸਭ ਦੀ ਆਪਾਂ ਹਮਾਇਤ ਕਰੀਏ ਤਾਂ ਕਿ ਇਹਨਾਂ ਨੂੰ ਇਸ ਵਾਰੀ ਆਪਾਂ ਪਾਰਲੀਮੈਂਟ ਪਹੁੰਚਾਈਏ, ਤਾਂ ਕਿ ਸਾਡੇ ਘੱਟੋ ਘੱਟ ਤਿੰਨ ਚਾਰ ਪੰਜ ਐਮਪੀ ਹੋਣ ਤੇ ਪੰਜਾਬ ਦੀ ਗੱਲ ਗੱਜ ਵੱਜ ਕੇ ਕਰ ਸਕਣ, ਬਿਨਾਂ ਡਰ ਤੋਂ ਕਿ ਬਿਨਾਂ ਡਰ ਤੋਂ ਗੱਲ ਗੱਲ ਕਰ ਸਕਣ। ਤੇ ਇਸ ਲਈ ਬਸ ਆਪ ਜੀ ਨੂੰ ਬੇਨਤੀ ਕਰਨੀ ਕਿ ਪਹਿਲੀ ਤਰੀਕ ਆ ਰਹੀ ਹੈ, ਇਸ ਵਾਰ ਮੌਕਾ ਨਾ ਖੁੱਸ ਜੇ। ਜੋ ਇਸ ਵਾਰੀ ਮੌਕਾ ਖੁੱਸ ਗਿਆ ਤੇ ਫੇਰ ਪਤਾ ਨਹੀਂ ਕਦੋਂ ਮੌਕਾ ਲੱਗਣਾ। ਤੇ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਥਕ ਲੀਡਰਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ ਜਾਵੇ। ਤੇ ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਰਅਸਲ ਸਰਬਜੀਤ ਸਿੰਘ ਮਲੋਆ ਫਰੀਦਕੋਟ ਤੋਂ ਉਮੀਦਵਾਰ ਨੇ।
ਅਤੇ ਭਾਈ ਬੇਅੰਤ ਸਿੰਘ ਦੇ ਬੇਟੇ ਹੋਣ ਕਾਰਨ ਖੁਦ ਨੂੰ ਪੰਥਕ ਉਮੀਦਵਾਰ ਦੱਸ ਰਹੇ ਨੇ, ਜਦਕਿ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਵੱਲੋਂ ਇਸੇ ਸੀਟ ਤੋਂ ਬਲਦੇਵ ਸਿੰਘ ਗੱਗੜਾ ਨੂੰ ਉਮੀਦਵਾਰ ਬਣਾਇਆ ਗਿਆ ਹੈ, ਜਦਕਿ ਸਰਬਜੀਤ ਸਿੰਘ ਖਾਲਸਾ ਦਾ ਇਲਜ਼ਾਮ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਨਾ ਸਿਰਫ ਉਹਨਾਂ ਨੂੰ ਵਰਤਿਆ ਹੈ, ਸਗੋਂ ਉਹਨਾਂ ਤੋਂ ਝੂਠੇ ਬਿਆਨ ਤੱਕ ਦਵਾਏ ਨੇ। ਜਦਕਿ ਇਸ ਵਿਚਾਲੇ ਹੁਣ ਸਰਬਜੀਤ ਸਿੰਘ ਖਾਲਸਾ ਦੇ ਭਰਾ ਨੇ ਸਿਮਰਨਜੀਤ ਸਿੰਘ ਮਾਨ ਅਤੇ ਉਹਨਾਂ ਵੱਲੋਂ ਖੜੇ ਕੀਤੇ ਉਮੀਦਵਾਰਾਂ ਦੀ ਹਮਾਇਤ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਸੰਗਤ ਦੇ ਫੇਰ ਸਨਮੁਖ ਹੋਣ ਲੱਗਿਆ ਤੇ ਆਪ ਜੀ ਨੂੰ ਬੇਨਤੀ ਕਰਨੀ ਸੀ ਕਿ ਪਹਿਲੀ ਤਰੀਕ ਨੂੰ ਆਪਣੇ ਪੰਜਾਬ 'ਚ ਚੋਣਾਂ ਆ ਰਹੀਆਂ ਤੇ ਬਹੁਤ ਸਾਲਾਂ ਬਾਅਦ, ਲਗਭਗ ਉਣਾਨਵੇਂ ਤੋਂ ਬਾਅਦ, ਉਣਾਨਵੇਂ ਤੋਂ ਬਾਅਦ ਇਹ ਮਾਹੌਲ ਲੱਗ ਰਿਹਾ ਹੈ ਕਿ ਸਾਡੀ ਪੰਥਕ ਲੀਡਰਸ਼ਿਪ ਫੇਰ ਸੁਰਜੀਤ ਹੋ ਜੂਗੀ ਤੇ ਇਸ ਵਾਰੀ ਬਹੁਤ ਵਧੀਆ ਮੌਕਾ ਹੈ ਆਪਣੀ ਪੰਥਕ ਪੰਥਕ ਲੀਡਰਸ਼ਿਪ ਨੂੰ ਮਜ਼ਬੂਤ ਕਰਨ ਦਾ, ਜੋ ਦਿੱਲੀ 'ਚ ਜਾ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਣ। ਤੇ ਹੁਣ ਇਸ ਵਾਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ, ਉਹਨਾਂ ਨੂੰ ਅਲਾਟ ਹੋ ਗਿਆ ਤੇ ਉਹਨਾਂ ਦਾ ਜ਼ਰੂਰ ਸਮਰਥਨ ਕੀਤਾ ਜਾਵੇ। ਤੇ ਹੋਰ ਜਿੰਨੇ ਵੀ ਪੰਥਕ ਆਪਣੇ ਚਿਹਰੇ ਨੇ ਪੰਜਾਬ 'ਚ ਜਾਂ ਪੰਜਾਬ ਦੀ ਗੱਲ ਕਰਨ ਵਾਲੇ, ਜਿਵੇਂ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਸੰਧੜਾ, ਬਠਿੰਡਾ ਤੋਂ ਲੱਖਾ ਸਿਧਾਣਾ, ਸੰਗਰੂਰ ਤੋਂ ਮਾਨ ਸਾਹਿਬ, ਤੇ ਸਭ ਦੀ ਆਪਾਂ ਹਮਾਇਤ ਕਰੀਏ ਤਾਂ ਕਿ ਇਹਨਾਂ ਨੂੰ ਇਸ ਵਾਰੀ ਆਪਾਂ ਪਾਰਲੀਮੈਂਟ ਪਹੁੰਚਾਈਏ, ਤਾਂ ਕਿ ਸਾਡੇ ਘੱਟੋ ਘੱਟ ਤਿੰਨ ਚਾਰ ਪੰਜ ਐਮਪੀ ਹੋਣ ਤੇ ਪੰਜਾਬ ਦੀ ਗੱਲ ਗੱਜ ਵੱਜ ਕੇ ਕਰ ਸਕਣ, ਬਿਨਾਂ ਡਰ ਤੋਂ ਕਿ ਬਿਨਾਂ ਡਰ ਤੋਂ ਗੱਲ ਗੱਲ ਕਰ ਸਕਣ। ਤੇ ਇਸ ਲਈ ਬਸ ਆਪ ਜੀ ਨੂੰ ਬੇਨਤੀ ਕਰਨੀ ਕਿ ਪਹਿਲੀ ਤਰੀਕ ਆ ਰਹੀ ਹੈ, ਇਸ ਵਾਰ ਮੌਕਾ ਨਾ ਖੁੱਸ ਜੇ। ਜੋ ਇਸ ਵਾਰੀ ਮੌਕਾ ਖੁੱਸ ਗਿਆ ਤੇ ਫੇਰ ਪਤਾ ਨਹੀਂ ਕਦੋਂ ਮੌਕਾ ਲੱਗਣਾ। ਤੇ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਥਕ ਲੀਡਰਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ ਜਾਵੇ। ਤੇ ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਪਰਿਵਾਰਕ ਵਿਖਰੇਵਾ ਹੈ ਜਾਂ ਫਿਰ ਵਿਚਾਰਕ, ਇਹ ਤਾਂ ਖੈਰ ਸਰਬਜੀਤ ਸਿੰਘ ਖਾਲਸਾ ਹੀ ਸਾਫ਼ ਕਰ ਸਕਦੇ ਨੇ, ਪਰ ਇੰਨਾ ਜ਼ਰੂਰ ਹੈ ਕਿ ਵੋਟਾਂ ਤੋਂ ਐਨ ਪਹਿਲਾਂ ਅਜਿਹਾ ਬਿਆਨ ਸਰਬਜੀਤ ਸਿੰਘ ਖਾਲਸਾ ਦੀ ਵੋਟ ਬੈਂਕ ਨੂੰ ਨੁਕਸਾਨ ਜ਼ਰੂਰ ਪਹੁੰਚਾ ਸਕਦਾ ਹੈ। ਦੱਸ ਦਈਏ ਕਿ ਫਰੀਦਕੋਟ ਸੀਟ ਤੇ ਸਰਬਜੀਤ ਸਿੰਘ ਖਾਲਸਾ ਦਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਲਦੇਵ ਸਿੰਘ ਗੱਗੜਾ ਤੋਂ ਇਲਾਵਾ ਭਾਜਪਾ ਤੋਂ ਹੰਸਰਾਜ ਹੰਸ, ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ, ਕਾਂਗਰਸ ਤੋਂ ਅਮਰਜੀਤ ਸਿੰਘ ਸਾਹੋਕੇ ਅਤੇ ਅਕਾਲੀ ਦਲ ਤੋਂ ਰਾਜਵਿੰਦਰ ਸਿੰਘ ਧਰਮਕੋਟ ਦੇ ਨਾਲੇ। Bureau report, Central Punjab T V.